ਅਕਾਲੀ ਦਲ ਤੇ ਕਾਂਗਰਸ ਤੇ ਜਿਹੜੀ ਨਵੀਂ ਕਹਿੰਦੇ ਵੀ ਅਸੀਂ ਵੱਖਰੀ ਰਾਜਨੀਤੀ ਦੀ ਗੱਲ ਕਰਦੇ ਹਾਂ, ਸਾਰੀਆਂ ਇਸੇ ਹਮਾਮ ਦੀਆਂ ਨੰਗੀਆਂ ਵਾ। ਔਰ ਕਾਂਗਰਸ ਪਾਰਟੀ ਜਿਹੜੀ ਕਹਿੰਦੇ ਕਿਸਾਨਾਂ ਦੇ ਨਾਲ ਆ, ਜੇਕਰ ਸਿੰਸੀਅਰ ਹੁੰਦੀ, ਰਾਜ ਸਭਾ ਦੇ ਵਿੱਚ ਬਿੱਲ ਰੋਕੇ ਜਾ ਸਕਦੇ ਸੀ।
ਜਿਹੜਾ ਅੱਜ ਸਾਡਾ ਧਰਨਾ ਵਾ, ਇਹ ਤਰੁਣ ਚੁੱਘ ਦੀ ਜਿਹੜੇ ਭਾਜਪਾ ਦੇ ਨੇਤਾ, ਉਹਨਾਂ ਦੀ ਕੋਠੀ ਦੇ ਮੂਹਰੇ ਅਸੀਂ ਲਾ ਕੇ ਬੈਠੇ ਹਾਂ, ਕਿਉਂਕਿ ਅੱਜ ਸਾਡਾ 100 ਦਿਨ ਹੋ ਗਿਆ ਰੇਲ ਰੋਕੋ ਅੰਦੋਲਨ ਨੂੰ ਤੇ 100 ਦਿਨ ਪੂਰੇ ਤੇ ਇਹਨਾਂ ਦੀ ਨੀਂਦ ਜਿਹੜੀ ਨਹੀਂ ਜਾਗੀ। ਅਸੀਂ ਇਹ ਦੱਸਣ ਆਏ ਵੀ ਚੁੱਘ ਜੀ, ਆਣ ਕੇ ਵੇਖੋ ਵੀ ਅਰਬਨ ਜਿਹੜੇ ਨਕਸਲੀ ਆ ਜਾਂ ਨਕਲੀ ਕਿਸਾਨ ਆ ਜਾਂ ਕਿਸ ਤਰ੍ਹਾਂ ਵਾ। ਅਸੀਂ ਭਾਜਪਾ ਦੇ ਪੈਰਾਂ ਦੇ ਥੱਲੇ ਜਿਹੜਾ ਵਾ ਅੱਗ ਬਾਲ ਦਿਆਂਗੇ। ਇਹਨਾਂ ਨੂੰ ਉਹੀ ਸਮਾਂ ਯਾਦ ਕਰਾਵਾਂਗੇ ਜਿਵੇਂ 2014 ਨੂੰ ਅਰੁਣ ਜੇਤਲੀ ਨੂੰ ਅੰਮ੍ਰਿਤਸਰ ਦੀ ਟਿਕਟ ਤੋਂ ਜਿਹੜਾ ਐਮਪੀ ਤੋਂ ਵਾਪਸ ਭੇਜਿਆ ਪੁੱਠੇ ਪੈਰੀਂ। ਉਹ ਤਿੰਨ ਖੇਤੀ ਬਿੱਲ ਰੱਦ ਕਰਨ ਵਾਲੇ ਆ, ਉਹ ਅਜੇ ਨਹੀਂ ਕੀਤੇ। ਜਿੰਨਾ ਚਿਰ ਉਹ ਰੱਦ ਨਹੀਂ ਕਰਦੇ, ਸਾਨੂੰ ਸੋਧਾਂ ਸਾਧਾਂ ਪ੍ਰਵਾਨ ਨਹੀਂ ਗੀਆਂ। ਅਸੀਂ ਉਹ ਰੱਦ ਕਰਵਾ ਕੇ ਤੇ ਫਿਰ ਆਪਣਾ ਮੋਰਚਾ ਜਿਹੜਾ ਵਾ ਉਹ ਸਮਾਪਤ ਕਰਾਂਗੇ।
ਤੁਸੀਂ ਦੇਖ ਰਹੇ ਹੋ ਗਲੋਬਲ ਹੈਡਲਾਈਨ ਨਿਊਜ਼ ਤੇ ਮੈਂ ਅਮਨਦੀਪ ਸਿੰਘ। ਕਿਸਾਨ ਜਿੱਥੇ ਦਿੱਲੀ ਦੇ ਵਿੱਚ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਕੇਂਦਰ ਸਰਕਾਰ ਦੇ ਉੱਤੇ ਜੰਮ ਕੇ ਜਿਹੜੀ ਨਾਅਰੇਬਾਜ਼ੀ ਕੀਤੀ ਰਹੀ, ਉੱਥੇ ਅੱਜ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਆਗੂ ਦੇ ਘਰ ਦੇ ਬਾਹਰ, ਤੁਸੀਂ ਦੇਖ ਤਰੁਣ ਚੁੱਘ ਦੇ ਘਰ ਦੇ ਬਾਹਰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਰਸਤਾ ਬੰਦ ਕੀਤਾ ਗਿਆ ਤਾਂ ਕਿ ਜਿਹੜੇ ਕਿਸਾਨ ਹੈ ਉਹਨਾਂ ਦੇ ਘਰ ਵੱਲ ਨਾ ਜਾ ਸਕਣ। ਤੁਸੀਂ ਇੱਧਰ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਜਿਹੜਾ ਲਗਾਤਾਰ ਚੱਲਦਾ ਪਿਆ ਵਾ। ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇੰਨੀ ਠੰਡ ਦੇ ਹੋਣ ਦੇ ਬਾਵਜੂਦ ਜਿਹੜੇ ਛੋਟੇ ਬੱਚੇ, ਬਜ਼ੁਰਗ ਮਾਤਾ, ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ ਤੇ ਕਿ ਜਿਹੜੀ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਜਿਹੜਾ ਮੰਨਣ ਲੱਗੀ ਨੇ। ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਜਿਹੜੀ ਕੇਂਦਰ ਸਰਕਾਰ ਵੱਲੋਂ ਕੋਈ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਸਿਰਫ ਦੋ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਨੇ। ਉਸ ਤੋਂ ਬਾਅਦ ਹੁਣ ਜਿਹੜੀ 4 ਤਰੀਕ ਦੀ ਮੀਟਿੰਗ, ਉਹਦੇ ਵਿੱਚ ਕੀ ਸਿੱਟਾ ਨਿਕਲਦਾ। ਸਾਡੇ ਨਾਲ ਕਿਸਾਨ ਆਗੂ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ ਚਾਹੁੰਦੇ ਜੀ ਤਾਂ?
ਹਾਂਜੀ, ਜਿਹੜਾ ਅੱਜ ਸਾਡਾ ਧਰਨਾ ਵਾ, ਇਹ ਤਰੁਣ ਚੁੱਘ ਦੀ ਜਿਹੜੇ ਭਾਜਪਾ ਦੇ ਨੇਤਾ, ਉਹਨਾਂ ਦੀ ਕੋਠੀ ਦੇ ਮੂਹਰੇ ਅਸੀਂ ਲਾ ਕੇ ਬੈਠੇ ਹਾਂ, ਕਿਉਂਕਿ ਅੱਜ ਸਾਡਾ 100 ਦਿਨ ਹੋ ਗਿਆ ਰੇਲ ਰੋਕੋ ਅੰਦੋਲਨ ਨੂੰ ਤੇ 100 ਦਿਨ ਪੂਰੇ ਤੇ ਇਹਨਾਂ ਦੀ ਨੀਂਦ ਜਿਹੜੀ ਨਹੀਂ ਜਾਗੀ। ਇਹ ਕਾਰਪੋਰੇਟਾਂ ਦਾ ਤੇ ਇਹਨਾਂ ਨੂੰ ਧਿਆਨ ਚੇਤਾ ਆਂਦਾ, ਪਰ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆ ਬਿਲਕੁਲੋਂ ਜਿਹੜੀ ਆ ਨਹੀਂ ਦਿਸ ਰਹੀ। ਇਸ ਕਰਕੇ ਇਹਨਾਂ ਨੂੰ ਜਗਾਉਣ ਆਏ ਆ, ਕਿਉਂਕਿ ਕਿਸਾਨਾਂ ਨੂੰ ਕਹਿੰਦੇ ਇਹ ਨਕਸਲੀ ਆ, ਅਰਬਨ ਨਕਸਲੀ ਆ, ਕਦੀ ਇਹ ਅਨਪੜ੍ਹ ਕਿਸਾਨ ਆ, ਕਦੀ ਕੁਛ ਕਿਹਾ ਜਾਂਦਾ ਇਹ ਨਕਲੀ ਕਿਸਾਨ ਆ। ਅਸੀਂ ਇਹ ਦੱਸਣ ਆਏ ਵੀ ਚੁੱਘ ਜੀ, ਆਣ ਕੇ ਵੇਖੋ ਵੀ ਜਿਹੜੇ ਅਰਬਨ ਜਿਹੜੇ ਨਕਸਲੀ ਆ ਜਾਂ ਨਕਲੀ ਕਿਸਾਨ ਆ ਜਾਂ ਕਿਸ ਤਰ੍ਹਾਂ ਵਾ। ਤੁਹਾਡੀ ਕੋਠੀ ਦੇ ਮੂਹਰੇ ਆਏ ਆ, ਆਣ ਕੇ ਤੇ ਵੇਖੋ, ਇਹਨਾਂ ਦੀ ਸਾਰ ਲਓ ਆਣ ਕੇ।
ਲੇਕਿਨ ਕਿਸਾਨਾਂ ਵੱਲੋਂ ਕੋਈ ਜਾਗੋ ਵੀ ਕੱਢੀ ਗਈ ਹੈ, ਲੇਕਿਨ ਅਜੇ ਤੱਕ ਉਹ ਜਿਹੜੀ ਸਰਕਾਰ ਜਾਗ ਨਹੀਂ ਪਾਈ। ਕੀ ਤੁਹਾਨੂੰ ਲੱਗਦਾ ਵੀ ਤੁਹਾਡਾ ਪ੍ਰੋਟੈਸਟ ਨਾਲ ਜਿਹੜਾ ਬੀਜੇਪੀ ਸਰਕਾਰ ਜਾਗ ਪਾਏਗੀ?
ਬਿਲਕੁਲ ਜੀ, ਜਗਾ ਕੇ ਛੱਡਾਂਗੇ। ਅਸੀਂ ਭਾਜਪਾ ਦੇ ਪੈਰਾਂ ਦੇ ਥੱਲੇ ਜਿਹੜਾ ਵਾ ਅੱਗ ਬਾਲ ਦਿਆਂਗੇ। ਇਹਨਾਂ ਨੂੰ ਯਾਦ ਹੋਣਾ ਚਾਹੀਦਾ, ਜਿਵੇਂ 2014 ਚ ਸਾਡੇ ਤੇ ਲਾਠੀਚਾਰਜ ਕੀਤਾ ਸੀ ਤੇ ਇੱਥੋਂ ਅਰੁਣ ਜੇਤਲੀ ਨੂੰ ਜਿਹੜੇ ਇਹਨਾਂ ਟਿਕਟ ਦਿੱਤੀ ਸੀ, ਪਰ ਹਾਰ ਦਾ ਮੂੰਹ ਵੇਖ ਕੇ ਜਿਹੜਾ ਦਿੱਲੀ ਵੱਲ ਧੱਕਿਆ ਸੀ ਅਸੀਂ ਕਿਸਾਨਾਂ ਦੇ ਨਾਲ 2014 ਚ ਲਾਠੀਚਾਰਜ ਕੀਤਾ ਸੀ। ਐਵੇਂ ਜੇ ਇਸ ਤਰ੍ਹਾਂ ਕਰਨਗੇ ਤੇ ਅਗਾੜੀ 2022 ਦੀਆਂ ਵੋਟਾਂ ਵੀ ਆ ਤੇ 2024 ਦੀਆਂ ਵੋਟਾਂ ਵੀ ਆ, ਇਹਨਾਂ ਨੂੰ ਉਹੀ ਸਮਾਂ ਯਾਦ ਕਰਾਵਾਂਗੇ ਜਿਵੇਂ 2014 ਨੂੰ ਅਰੁਣ ਜੇਤਲੀ ਨੂੰ ਅੰਮ੍ਰਿਤਸਰ ਦੀ ਟਿਕਟ ਤੋਂ ਜਿਹੜਾ ਐਮਪੀ ਤੋਂ ਵਾਪਸ ਭੇਜਿਆ ਪੁੱਠੇ ਪੈਰੀਂ ਅਸੀਂ।
ਇੰਨੀ ਠੰਡ ਹੋਣ ਦੇ ਬਾਵਜੂਦ ਵੀ ਕਿਸਾਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਲੇਕਿਨ ਕੇਂਦਰ ਸਰਕਾਰ ਨੇ ਤੁਹਾਡੀਆਂ ਦੋ ਜਿਹੜੀਆਂ ਸ਼ਰਤਾਂ ਮੰਨ ਲਈਆਂ ਸੀ। ਹੁਣ ਜਿਹੜੀ 4 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ, ਤੁਹਾਨੂੰ ਲੱਗਦਾ ਉਹਦੇ ਵਿੱਚ ਸਿੱਟਾ ਨਿਕਲ ਪਾਏਗਾ?
ਵੇਖੋ ਜੀ, ਭਾਜਪਾ ਨੇ ਸ਼ਾਇਦ ਉਹ ਮੰਗਾਂ ਜਿਹੜੀਆਂ ਵਾ ਮੰਨ ਕੇ ਤੇ ਉਹ ਸ਼ਾਇਦ ਇਹ ਸੋਚਿਆ ਵੀ ਇਹ ਕਿਸਾਨ ਉੱਠ ਕੇ ਘਰਾਂ ਨੂੰ ਚਲੇ ਜਾਣਗੇ, ਪਰ ਉਹ ਛੋਟੀਆਂ ਮੰਗਾਂ ਸਾਡੀਆਂ ਮੇਨ ਮੰਗਾਂ ਜਿਹੜੀਆਂ ਸਾਡੀ ਖੇਤੀ ਕਿੱਤੇ ਨੂੰ ਜਿਹੜਾ ਵਾ ਨੁਕਸਾਨ ਪਹੁੰਚਾਉਂਦੀਆਂ, ਉਹਦੇ ਵਾਸਤੇ ਘਾਤਕ ਨੇ। ਉਹ ਤਿੰਨ ਖੇਤੀ ਬਿੱਲ ਰੱਦ ਕਰਨ ਵਾਲੇ ਆ, ਉਹ ਅਜੇ ਨਹੀਂ ਕੀਤੇ। ਜਿੰਨਾ ਚਿਰ ਉਹ ਰੱਦ ਨਹੀਂ ਕਰਦੇ, ਸਾਨੂੰ ਸੋਧਾਂ ਸਾਧਾਂ ਪ੍ਰਵਾਨ ਨਹੀਂ ਗੀਆਂ। ਅਸੀਂ ਉਹ ਰੱਦ ਕਰਵਾ ਕੇ ਤੇ ਫਿਰ ਆਪਣਾ ਮੋਰਚਾ ਜਿਹੜਾ ਵਾ ਉਹ ਸਮਾਪਤ ਕਰਾਂਗੇ।
ਅੱਜ ਆਮ ਪਾਰਟੀ ਸਾਰੀ ਜਿਹੜੀ ਪੰਜਾਬ ਦੀ ਟੀਮ ਇੱਥੇ ਆਈ ਸੀ, ਲੇਕਿਨ ਉਹਦੇ ਵਿੱਚ ਹਰਪਾਲ ਸਿੰਘ ਚੀਮਾ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦਾ ਵੀ ਵਕੀਲ ਦੀ, ਕਿਉਂਕਿ ਉਹ ਖੁਦ ਵਕੀਲ ਹੈਗੇ ਨੇ, ਉਹਨਾਂ ਕਿਹਾ ਵੀ ਜੇ ਪ੍ਰਧਾਨ ਮੰਤਰੀ ਚਾਹੇ ਤੇ ਬਿੱਲ ਵਾਪਸ ਲੈ ਸਕਦੀ, ਲੇਕਿਨ ਐਸਾ ਕੀ ਹੈ ਕਿ ਜਿਹੜੀ ਕੇਂਦਰ ਸਰਕਾਰ ਬਿੱਲ ਵਾਪਸ ਲੈਣ ਲਈ ਤਿਆਰ ਹੀ ਨਹੀਂ ਹੈਗੀ?
ਵੇਖੋ ਜੀ, ਇਹ ਜਿਹੜਾ ਬਿੱਲ ਲੈਣ ਤੋਂ ਅਜੇ ਭਾਜਪਾ ਸਰਕਾਰ ਆਨਾਕਾਨੀ ਕਰ ਰਹੀ ਹੈ, ਇਹ ਅਡਾਨੀ ਤੇ ਅੰਬਾਨੀ ਕੋਲੋਂ ਨਾ ਵੱਡੇ ਪੱਧਰ ਤੇ ਦਲਾਲੀਆਂ ਖਾਧੀਆਂ, ਉਹਨਾਂ ਦੇ ਦਲਾਲੀਆਂ ਕਰਦੇ ਆ, ਤੇ ਦਲਾਲੀਆਂ ਕਾਰਨ ਹੀ ਉਹਨਾਂ ਦਾ ਦਬਾਅ ਵਾ, ਦਬਾਅ ਕਰਕੇ ਬਿੱਲ ਜਿਹੜਾ ਵਾ ਰੱਦ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਬਿੱਲ ਰੱਦ ਕਰਵਾ ਕੇ ਫੇਰ ਹੀ ਜਿਹੜਾ ਹਟਾਂਗੇ। ਸਿਆਸੀ ਪਾਰਟੀਆਂ ਆਪਣੀਆਂ ਜਿਹੜੀਆਂ ਵੋਟਾਂ ਵਾਲੀਆਂ, ਉਹ ਤੇ ਸਿਆਸੀ ਜ਼ਮੀਨ ਜਿਹੜੀ ਤਲਾਸ਼ ਰਹੀਆਂ ਨੇ।
ਸਾਡੇ ਨਾਲ ਹੋਰ ਵੀ ਕਿਸਾਨ ਆਗੂ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਖਿਰ ਕੇਂਦਰ ਸਰਕਾਰ ਕਿਉਂ ਨਹੀਂ ਬਿੱਲ ਆਪਣੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ, ਕਿਉਂ ਨਹੀਂ ਜਿਹੜੇ ਰੱਦ ਕਰਦੀ ਜਾਂਦੀ?
ਇਹ ਰੱਦ ਕਰਨੇ ਪੈਣੇ ਆ। ਘੋਲ ਸਾਰੇ ਦੇਸ਼ ਵਿੱਚ ਖਿੱਲਰ ਰਿਹਾ ਵਾ ਤੇ ਇਹਨੂੰ ਘੋਲ ਨੂੰ ਹੋਰ ਤਿੱਖਾ ਕਰਾਂਗੇ। ਸਾਰੇ ਦੇਸ਼ ਦੇ ਵਿੱਚ ਸਿਆਸੀ ਨੁਕਸਾਨ ਜਿਹੜਾ ਬੀਜੇਪੀ ਦਾ ਹੋਇਆ ਤੇ ਕਾਲੇ ਕਾਨੂੰਨ ਵਾਪਸ ਲੈਣੇ ਪੈਣੇ ਇਹਨਾਂ ਨੂੰ।
ਹੁਣ ਜਿਹੜੇ ਤੁਹਾਡੇ ਕਿਸਾਨ ਦਿੱਲੀ ਨੂੰ ਕੂਚ ਕਰਨੇ ਨੇ, ਕਿੰਨੇ ਲੋਕ ਜਿਹੜੇ ਆ ਜਾ ਰਹੇ ਨੇ?
ਇਹ ਜੀ ਆਫੀਸ਼ੀਅਲੀ ਅੰਮ੍ਰਿਤਸਰ ਜ਼ਿਲ੍ਹਾ ਲਾਇਆ ਵਾ, ਇਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਸਾਡੇ ਸੰਦ ਜਾਣਗੇ। ਘੱਟੋ ਘੱਟ 50,000 ਦਾ ਕਾਫਲਾ ਜਿਹੜਾ ਦਿੱਲੀ ਨੂੰ 12 ਤਰੀਕ ਨੂੰ ਜਾ ਰਿਹਾ ਵਾ। ਤੇ ਜਿੰਨਾ ਚਿਰ ਤੱਕ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ, ਐਮਐਸਪੀ ਨੂੰ ਲੀਗਲਾਈਜ਼ ਨਹੀਂ ਕਰਦੀ, ਓਨਾ ਚਿਰ ਤੱਕ ਜਿਹੜੇ ਜਥੇ ਆ ਤੋਰੇ ਤੋਰ ਆਪਣੇ ਤੁਰਦੇ ਰਹਿਣੇ ਆ ਤੇ 2024 ਦੀ ਲੜਾਈ ਅਸੀਂ ਲੜ ਕੇ ਮੰਨ ਕੇ ਚੱਲ ਰਹੇ ਹਾਂ, 2024 ਤੀਕ ਸਾਡੀ ਪਿੰਡਾਂ 'ਚ ਤਿਆਰੀ ਆ ਔਰ ਮੋਦੀ ਸਰਕਾਰ ਨੂੰ ਇਹ ਕਾਨੂੰਨ ਵਾਪਸ ਲੈਣ ਦੇ ਵਾਸਤੇ ਮਜਬੂਰ ਕਰਾਂਗੇ। ਮੋਦੀ ਹਾਰੂਗਾ, ਮੋਦੀ ਦੀਆਂ ਨੀਤੀਆਂ ਹਾਰਨਗੀਆਂ, ਦੇਸ਼ ਦੇ ਲੋਕ ਜਿੱਤਣਗੇ, ਕਿਸਾਨ ਮਜ਼ਦੂਰ ਜਿੱਤਣਗੇ। ਮੋਦੀ ਹਾਰੂਗਾ, ਮੋਦੀ ਦੀਆਂ ਨੀਤੀਆਂ ਹਾਰਨਗੀਆਂ।
2022 ਚ ਇਲੈਕਸ਼ਨ ਆ ਰਹੀਆਂ ਨੇ, ਕੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਤੁਹਾਡਾ ਸਾਥ ਦੇਣ ਨੂੰ ਤਿਆਰ ਨੇ, ਲੇਕਿਨ ਤੁਸੀਂ ਰਾਜਨੀਤਿਕ ਪਾਰਟੀ ਨੂੰ ਆਪਣਾ ਨਾਲ ਲੈਣਾ ਨਹੀਂ ਚਾਹੁੰਦੇ, ਕੀ ਕਾਰਨ ਹੈਗੇ ਜੀ?
ਰਾਜਨੀਤਿਕ ਪਾਰਟੀਆਂ ਜਿਹੜੀਆਂ ਪੰਜਾਬ ਦੀਆਂ ਵਾਹਦ ਜਥੇਬੰਦੀਆਂ ਕੇਵਲ ਤੇ ਕੇਵਲ ਇਹਨਾਂ ਕਾਨੂੰਨਾਂ ਦੇ ਰਾਜਨੀਤੀ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਲਗਾਤਾਰ ਇਹ ਕਹਿੰਦਾ ਰਿਹਾ 3 ਮਹੀਨੇ ਕਿ ਇਹ ਕਾਨੂੰਨ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਣਾ ਵਾ। ਜਦੋਂ ਦੇਸ਼ ਦੇ ਲੋਕਾਂ ਨੇ ਪੈਰਾਂ ਥੱਲੇ ਅੱਗ ਬਾਲੀ, ਗੱਠਜੋੜ ਵੀ ਛੱਡਿਆ, ਵਜ਼ੀਰੀ ਵੀ ਛੱਡੀ, ਬਾਹਰ ਆਏ ਤੇ ਜਿਹੜੇ ਦੇਸ਼ ਦੇ ਹਾਕਮ ਨੇ, ਪੰਜਾਬ ਦੇ ਹਾਕਮ ਨੇ, ਸਵੈਮ ਪ੍ਰਧਾਨ ਮੰਤਰੀ, ਆਪਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਉਹ ਬਾਰ-ਬਾਰ ਕਹਿੰਦੇ ਰਹੇ ਆ ਕਿ ਪਹਿਲਾਂ ਜਿਹੜੀ ਹਾਈ ਪਾਵਰ ਕਮੇਟੀ ਉਹਦੇ ਮੈਂਬਰ ਸੀ, ਇਹਨਾਂ ਦੀ ਸਹਿਮਤੀ ਨਾਲ ਕਾਨੂੰਨ ਅੱਗੇ ਵਧੇ ਆ। ਵਿੱਤ ਮੰਤਰੀ ਜੀ ਮਨਪ੍ਰੀਤ ਜੀ ਬਾਦਲ, ਉਹਨਾਂ ਦੀ ਸਹਿਮਤੀ ਨਾਲ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਜਦੋਂ ਪੰਜਾਬ ਦੇ ਲੋਕਾਂ ਨੇ ਅੱਗ ਬਾਲੀ, ਉਹਨਾਂ ਨੂੰ ਕਹਿਣਾ ਪਿਆ ਕਿ ਪੰਜਾਬ ਦੇ ਕਿਸਾਨਾਂ ਨਾਲ ਆ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਆ, ਕੇਵਲ ਤੇ ਕੇਵਲ ਇਹਨਾਂ ਕਾਨੂੰਨਾਂ ਦੇ ਉੱਤੇ ਰਾਜਨੀਤੀ ਕਰ ਰਹੇ। ਜੇਕਰ ਪਾਰਟੀਆਂ ਸੰਜੀਦਾ ਹੁੰਦੀਆਂ ਤੇ ਇੱਥੋਂ ਤੱਕ ਗੱਲ ਨਹੀਂ ਅੱਪੜਨੀ। ਮੋਦੀ ਨੂੰ ਪਹਿਲਾਂ ਪਿਛਾਂਹ ਮੁੜਨਾ ਪੈਣਾ ਹੈਗਾ, ਕਿਉਂਕਿ ਸੰਜੀਦਾ ਨਹੀਂ ਹੈਗੇ। ਔਰ ਕਾਂਗਰਸ ਪਾਰਟੀ ਜਿਹੜੀ ਕਹਿੰਦੇ ਕਿਸਾਨਾਂ ਦੇ ਨਾਲ ਆ, ਜੇਕਰ ਸਿੰਸੀਅਰ ਹੁੰਦੀ, ਰਾਜ ਸਭਾ ਦੇ ਵਿੱਚ ਬਿੱਲ ਰੋਕੇ ਜਾ ਸਕਦੇ ਸੀ। 35 ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਗੈਰ ਹਾਜ਼ਰ ਰਹੇ ਆ ਔਰ ਮੰਗ ਕਰਦੇ ਤੇ ਵੋਟਿੰਗ ਹੁੰਦੀ, ਵੋਟਿੰਗ ਹੁੰਦੀ ਤਾਂ ਬਿੱਲ ਡਿੱਗਣਾ ਸੀਗਾ। ਇਹਨਾਂ ਦੀ ਰਲੀ ਮਿਲੀ ਭੁਗਤ ਆ, ਕਾਰਪੋਰੇਟ ਇਹਨਾਂ ਦੀ ਪਿੱਠ ਤੇ ਖੜਾ ਵਾ। ਪਹਿਲਾਂ ਉਹ ਉਸੇ ਨੀਤੀ ਨੂੰ ਕਾਂਗਰਸ ਅੱਗੇ ਵਧਾਉਂਦੇ ਰਹੇ ਆ, ਉਸੇ ਨੀਤੀ ਨੂੰ ਮੋਦੀ ਅੱਗੇ ਵਧਾ ਰਿਹਾ। ਔਰ ਇਹਨਾਂ ਬਿੱਲਾਂ ਦੀਆਂ ਜੜ੍ਹਾਂ ਜਿਹੜੀਆਂ ਨੇ 1991 ਦੀਆਂ ਉਦਾਰੀਕਰਨ ਦੀਆਂ ਨੀਤੀਆਂ ਦੇ ਵਿੱਚ ਆ, ਜਿਹੜੀਆਂ ਨੀਤੀਆਂ ਡਾਕਟਰ ਮਨਮੋਹਨ ਸਿੰਘ ਨੇ ਲਾਗੂ ਕੀਤੀਆਂ ਹੈਗੀਆਂ ਤੇ ਉਹਨਾਂ ਨੀਤੀਆਂ ਨੂੰ ਆਪਣੇ ਮੋਦੀ ਅੱਗੇ ਵਧਾ ਰਿਹਾ ਵਾ। ਨੀਤੀ ਪੱਖੋਂ ਨਾ ਕਾਂਗਰਸ ਦਾ ਨਾ ਬੀਜੇਪੀ ਦਾ ਕੋਈ ਫਰਕ ਆ। ਤੇ ਪੰਜਾਬ ਦੇ ਵਿੱਚ ਰਾਜ ਕੀਤਾ ਅਕਾਲੀ ਦਲ ਤੇ ਕਾਂਗਰਸ ਤੇ ਜਿਹੜੀ ਨਵੀਂ ਕਹਿੰਦੇ ਵੀ ਅਸੀਂ ਵੱਖਰੀ ਰਾਜਨੀਤੀ ਦੀ ਗੱਲ ਕਰਦੇ ਹਾਂ, ਸਾਰੀਆਂ ਇਸੇ ਹਮਾਮ ਨੇ ਨੰਗੀਆਂ ਵਾ। ਕੇਜਰੀਵਾਲ ਨੇ ਜਦੋਂ ਪਰਾਲੀ ਦਾ ਕਾਨੂੰਨ ਆ, ਸਭ ਤੋਂ ਪਹਿਲਾਂ ਉਹਦਾ ਸਵਾਗਤ ਕੀਤਾ ਸੀਗਾ। ਇਸ ਤੋਂ ਅਗਾਂਹ ਆਹ ਜਿਹੜਾ ਜੀ ਆਪਣੇ ਕਾਨੂੰਨ ਆ, ਦਿੱਲੀ ਦੇ ਵਿੱਚ ਜਿਹੜਾ ਇੱਕ ਕਾਨੂੰਨ ਹੈ, ਉਹਨੂੰ ਲਾਗੂ ਕਰਤਾ ਵਾ। ਹੁਣ ਬਾਅਦ ਚ ਉਹਨਾਂ ਵੀ ਵਿਧਾਨ ਸਭਾ ਦੇ ਵਿੱਚ ਮਤੇ ਪਾਏ, ਰੱਦ ਕਰਦੇ ਆ। ਕੇਵਲ ਤੇ ਕੇਵਲ 2022 ਨੂੰ ਸਾਹਮਣੇ ਰੱਖ ਕੇ ਉਹ ਸਿਆਸਤ ਕਰ ਰਹੇ ਆ, ਸੰਜੀਦਾ ਬਿਲਕੁਲ ਨਹੀਂ ਹੈਗੇ। ਇਹ ਦੇਸ਼ ਦੇ ਲੋਕਾਂ ਨੂੰ ਆਪਣੀ ਲੜਾਈ ਖੁਦ ਲੜਨੀ ਪੈਣੀ ਆ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਆਪਣੀ ਲੜਾਈ ਖੁਦ ਲੜਨੀ ਪੈਣੀ ਹੈ ਔਰ ਲਗਾਤਾਰ ਉਹ ਲੜ ਰਹੇ।
ਇਹ ਸੀ ਕਿਸਾਨ ਆਗੂ ਜਿਨ੍ਹਾਂ ਨੇ ਇੱਕੋ ਹੀ ਮੰਗ ਹੈ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਜਿਹੜੇ ਤਿੰਨ ਕਾਨੂੰਨ ਜਿਹੜੇ ਬਿੱਲ ਪਾਸ ਕੀਤੇ ਗਏ, ਉਹਨੂੰ ਰੱਦ ਕਰਨ ਤੋਂ ਬਿਨਾਂ ਜਿਹੜੇ ਪ੍ਰੋਟੈਸਟ ਇਦਾਂ ਹੀ ਚੱਲਦੇ ਰਹਿਣਗੇ। ਜੇ ਅਗਰ ਰਾਜਨੀਤਿਕ ਪਾਰਟੀਆਂ ਸਹੀ ਹੁੰਦੀਆਂ ਤੇ ਜਿਹੜੇ ਕਾਨੂੰਨ ਅੱਜ ਜਿਹੜੇ ਪਾਸ ਹੋਏ ਸੀ, ਇਹ ਪਾਸ ਨਹੀਂ ਹੋਣੇ ਸੀ।
ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, global headline news, Amritsar.
Global headline news ਹੈ ਹਮੇਸ਼ਾ ਕਿਸਾਨਾਂ ਦੇ ਨਾਲ। ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਣੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।